ਐਂਡਰਿਊ ਕਾਰਲਸਨ ਨਾਮ ਦੇ ਇਸ ਬੰਦੇ ਨੂੰ 28 ਫਰਵਰੀ 2003 ਦੇ ਵਿੱਚ FBI arrest ਕਰ ਲੈਂਦੀ ਆ। ਕਿਉਂ? ਕਿਉਂਕਿ ਇਸ ਬੰਦੇ ਨੇ $800 ਨੂੰ 350 ਮਿਲੀਅਨ ਡਾਲਰ ਦੇ ਵਿੱਚ ਕਨਵਰਟ ਕਰਤਾ ਸੀ, ਉਹ ਵੀ 2 ਹਫ਼ਤਿਆਂ ਦੇ ਅੰਦਰ ਅੰਦਰ। ਯਾਨੀ ਕਿ 60,000 ਰੁਪਏ ਨੂੰ 2700 ਕਰੋੜ ਰੁਪਏ ਬਣਾਤਾ ਸੀਗਾ ਫੋਰੈਕਸ ਮਾਰਕੀਟ ਦੇ ਵਿੱਚ ਇਨਵੈਸਟ ਕਰਕੇ। ਹਾਈ ਰਿਸਕ ਤੇ ਟ੍ਰੇਡ ਕੀਤਾ ਉਹਨੇ, ਹਾਈ ਰਿਸਕ ਤੇ। FBI ਨੂੰ ਸ਼ੱਕ ਪੈ ਗਿਆ ਕਿ ਇਹ ਬੰਦਾ ਇੰਨੇ ਟ੍ਰੇਡ ਹਾਈ ਰਿਸਕ ਤੇ ਕਰ ਰਿਹਾ, ਇਹਨੂੰ ਕੋਈ ਅੰਦਰੂਨੀ ਜਾਣਕਾਰੀ ਆ, ਇਹਨੂੰ ਕੁਛ ਇਹੋ ਜਿਹੀ ਇਹਦੇ ਕੋਲ ਚੀਜ਼ ਆ ਜਿਹਦੇ ਨਾਲ ਇਹ ਇਲੀਗਲ ਤਰੀਕੇ ਨਾਲ ਪੈਸੇ ਬਣਾ ਰਿਹਾ ਵਾ। ਪਰ ਜਦੋਂ ਇਹਨੂੰ ਅਰੈਸਟ ਕੀਤਾ FBI ਨੇ, ਤਾਂ ਇਹਨੇ ਉਹਨਾਂ ਨੂੰ ਦੱਸਿਆ ਕਿ ਮੈਂ 2256ਵਾਂ ਸੰਨ ਦੇ ਵਿੱਚੋਂ ਵਾਪਸ ਆਇਆ ਵਾਂ। ਯਾਨੀ ਕਿ 2003 ਚੱਲ ਰਿਹਾ ਸੀ ਤੇ ਕਹਿ ਰਿਹਾ ਸੀ ਇਹ ਕਿ ਮੈਂ 2256 ਸੰਨ ਦੇ ਵਿੱਚੋਂ ਵਾਪਸ ਆਇਆ ਵਾਂ, ਕਿ ਮੈਨੂੰ ਸਭ ਪਤਾ ਵਾ ਦੁਨੀਆ ਦੇ ਵਿੱਚ ਕੀ ਕੁਛ ਕੀ ਨਹੀਂ ਹੋਣਾ। FBI ਨੇ ਇਹਨੂੰ ਕਸਟਡੀ ਦੇ ਵਿੱਚ ਲੈ ਲਿਆ, ਜੇਲ੍ਹ 'ਚ ਸੱਟ ਲਿਆ। ਫਿਰ ਇੱਕ ਬੰਦਾ ਆਉਂਦਾ, ਉਹ 1 ਮਿਲੀਅਨ ਡਾਲਰ, 1 ਮਿਲੀਅਨ ਡਾਲਰ ਸਰਕਾਰ ਨੂੰ ਦਿੰਦਾ ਵਾ ਉਹਦੀ ਬੇਲ ਲਈ। ਬੇਲ ਕਰਾਉਣ ਤੋਂ ਬਾਅਦ ਜਦੋਂ ਇਹਦੀ ਅਗਲੀ ਕਸਟਡੀ ਹੁੰਦੀ ਆ, ਅਗਲੀ ਵਾਰ ਇਹਦੀ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੁੰਦੀ ਆ, ਤਾਂ ਇਹ ਬੰਦਾ ਗਾਇਬ ਹੋ ਜਾਂਦਾ, ਪਤਾ ਹੀ ਨਹੀਂ ਚੱਲਦਾ ਵੀ ਕਿੱਥੇ ਗਿਆ। ਫਿਰ ਪੁਲਿਸ ਵਾਲਿਆਂ ਨੇ ਇਹਦੇ ਪੁਰਾਣੇ ਰਿਕਾਰਡ ਦੀ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਕਿ ਦੇਖੀਏ ਤਾਂ ਸਹੀ ਬੰਦਾ ਕੌਣ ਆ। ਉਹਦੇ ਫਿੰਗਰਪ੍ਰਿੰਟ ਵਗੈਰਾ ਜਦੋਂ ਸਕੈਨ ਕੀਤੇ ਤਾਂ 2003 ਤੋਂ ਪਹਿਲਾਂ ਉਸਦਾ ਕੋਈ ਵੀ ਰਿਕਾਰਡ ਨਹੀਂ ਸੀ, ਕੋਈ ਵੀ ਰਿਕਾਰਡ, ਕੋਈ ਨਾ ਉਹਦੀ ਆਇਡੈਂਟੀਟੀ, ਨਾ ਕੁਛ ਵਗੈਰਾ, ਨਾ ਕੁਛ ਵੀ।